ਦੋਸਤੋ, ਮੈਂ Advocate ਸਿੰਘ ਉਹ ਵੀਡੀਓ ਲੱਭ ਕੇ ਲੈ ਕੇ ਆਉਂਦੇ ਹਾਂ ਜਿਹੜੀਆਂ ਤੁਹਾਡੇ ਨਾਲ ਤਾਲੁਕਾਤ ਰੱਖਣਗੀਆਂ, ਜਿਹੜੀਆਂ ਤੁਹਾਡੇ ਨਾਲ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਕੰਮ ਆਉਣਗੀਆਂ। ਇਸ ਲਈ ਸਾਡੀ ਵੀਡੀਓ ਨੂੰ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਅਗਰ ਕੋਈ ਸਵਾਲ ਹੁੰਦਾ ਹੈ ਤਾਂ ਕਮੈਂਟ ਦੇ ਵਿੱਚ ਜ਼ਰੂਰ ਪੁੱਛ ਲਿਆ ਕਰੋ। ਜੇ ਜ਼ਿਆਦਾ ਲੋਕ ਦੇਖਣਗੇ ਤਾਂ ਸਾਨੂੰ ਅੱਗੇ ਨੂੰ ਹੋਰ ਮੋਟੀਵੇਸ਼ਨ ਮਿਲੇਗੀ। ਅਸੀਂ ਹੋਰ ਤੁਹਾਡੇ ਲਈ, ਤੁਹਾਡੇ ਨਾਲ ਲਿੰਕ ਕਰਨ ਵਾਲੀਆਂ, ਜਿਹੜੀਆਂ ਅੱਜ ਤੱਕ ਕਿਸੇ ਨੇ ਵੀ ਗੱਲਾਂ ਤੁਹਾਨੂੰ ਦੱਸੀਆਂ ਨਹੀਂ ਹੋਣਗੀਆਂ, ਉਹ ਗੱਲਾਂ ਬਾਰੇ ਅਸੀਂ ਵੀਡੀਓ ਬਣਾ ਕੇ ਤੁਹਾਨੂੰ ਜਾਗਰੂਕ ਕਰਦੇ ਰਹਾਂਗੇ। ਦੋਸਤੋ, ਅੱਜ ਦਾ ਸਾਡਾ ਮੁੱਦਾ ਹੈ ਕਿ ਅਸੀਂ ਆਮ ਤੌਰ ਤੇ ਦੇਖਦੇ ਹਾਂ, ਤੁਹਾਡੇ ਪਰਿਵਾਰ ਦੇ ਵਿੱਚ ਜਾਂ ਤੁਹਾਡੇ ਦੋਸਤਾਂ ਦੇ ਵਿੱਚ ਜਾਂ ਤੁਹਾਡੇ ਰਿਸ਼ਤੇਦਾਰਾਂ ਦੇ ਵਿੱਚ ਕਿਸੇ ਨੂੰ ਆਮ ਤੌਰ ਤੇ ਸੁਣਦੇ ਹਾਂ ਕਿ ਨਜਾਇਜ਼ ਤੌਰ ਤੇ ਪੁਲਿਸ ਹੈ ਜਿਹੜੀ ਉਹ ਤੰਗ ਕਰਦੀ। ਦੋਸਤੋ, ਬਿਨਾਂ ਕਿਸੇ ਰੀਜ਼ਨ ਤੋਂ, ਬਿਨਾਂ ਕਿਸੇ FIR ਤੋਂ ਤੁਹਾਨੂੰ ਲੱਗਦਾ ਹੈ, ਜਿੱਥੇ ਉਸ ਵਿਅਕਤੀ ਦਾ ਕੋਈ ਕਸੂਰ ਨਹੀਂ ਹੁੰਦਾ, ਪਰਚੇ ਜਾਂ FIR ਦੇ ਵਿੱਚ ਜਿੱਥੇ ਕੋਈ ਰੀਜ਼ਨ ਜਾਂ ਤਫਤੀਸ਼ ਉਸ ਦੇ ਬਾਰੇ ਨਹੀਂ ਕਿ ਉਹਦੀ ਕੋਈ ਇਨਵੋਲਵਮੈਂਟ ਹੈ ਉਸ FIR ਦੇ ਵਿੱਚ ਬਣਦੀ ਹੈ, ਤਾਂ ਪੁਲਿਸ ਹੈ ਜਿਹੜੀ ਬਿਨਾਂ ਕਿਸੇ ਰੀਜ਼ਨ ਤੋਂ, ਕਿਸੇ ਤਾਕਤਵਰ ਬੰਦੇ ਦੇ ਕਹਿਣ ਤੇ, ਕਿਸੇ ਪੈਸੇ ਵਾਲੇ ਬੰਦੇ ਦੇ ਕਹਿਣ ਤੇ ਤੁਹਾਨੂੰ ਨਜਾਇਜ਼ ਤੰਗ ਕਰਦੀ ਹੈ ਤੇ ਥਾਣੇ ਦੇ ਵਿੱਚ ਰੱਖਦੀ ਹੈ। ਯਹੀ ਗੱਲ ਦੇ ਵਿੱਚ ਸਾਡੇ ਕੋਲ ਕੀ ਕਾਨੂੰਨ ਨੇ ਜਾਂ ਅਸੀਂ ਪੁਲਿਸ ਨੂੰ ਕਿਵੇਂ ਜਿਹੜਾ ਸਬਕ ਹੈ ਉਹ ਸਾਨੂੰ ਨਜਾਇਜ਼ ਤੰਗ ਕਰਦੀ ਹੈ ਅਗਰ, ਕਿਵੇਂ ਸਿਖਾ ਸਕਦੇ ਹਾਂ? ਦੋਸਤੋ, ਸਭ ਤੋਂ ਪਹਿਲਾਂ ਤਾਂ ਅਗਰ ਤੁਹਾਨੂੰ ਪੁਲਿਸ ਹੈ ਜਿਹੇ ਤਫਤੀਸ਼ ਦੇ ਵਿੱਚ ਬਿਨਾਂ FIR ਤੋਂ ਅਰੈਸਟ ਕਰਕੇ ਥਾਣੇ ਲੈ ਜਾਂਦੀ ਹੈ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਕਿ 2 ਨੰਬਰ ਦੇ ਵਿੱਚ ਰੱਖਦੇ ਨੇ ਬਿਨਾਂ ਕਿਸੇ ਰਿਕਾਰਡ ਤੋਂ, ਤਾਂ ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਕਾਨੂੰਨ ਹੁੰਦਾ ਹੈ ਕਿ ਪੁਲਿਸ ਨੇ 24 ਘੰਟੇ ਦੇ ਵਿੱਚ ਲੀਗਲੀ ਤੁਹਾਨੂੰ ਉਸ ਜਿਹੜੀ ਇਲਾਕੇ ਦੀ ਕੋਰਟ ਹੁੰਦੀ ਹੈ ਉੱਥੇ ਪੇਸ਼ ਕਰਨਾ ਹੁੰਦਾ ਹੈ, ਮਤਲਬ ਕਿ ਜੱਜ ਸਾਹਿਬ ਦੇ ਕੋਲ ਪੇਸ਼ ਕਰਨਾ ਹੁੰਦਾ ਹੈ। ਉਸ ਤੋਂ ਬਾਅਦ ਅਗਰ ਪੁਲਿਸ ਨਹੀਂ ਪੇਸ਼ ਕਰਦੀ ਤਾਂ ਤੁਹਾਡੀ ਜਿਹੜੀ ਕਸਟਡੀ ਹੈ, ਯਾਨੀ ਕਿ ਤੁਹਾਡੀ ਜਿਹੜੀ ਅਰੈਸਟ ਹੈ, ਉਹ ਇਲੀਗਲ ਮੰਨੀ ਜਾਵੇਗੀ। ਅਗਰ ਤੁਹਾਨੂੰ ਪੁਲਿਸ 24 ਘੰਟੇ ਦੇ ਵਿੱਚ ਪੇਸ਼ ਨਹੀਂ ਕਰਦੀ ਤਾਂ ਇੱਕ ਤਰ੍ਹਾਂ ਨਾਲ ਉਹ ਕਾਨੂੰਨ ਦੀ ਉਲੰਘਣਾ ਹੈ। ਉਹ ਪੁਲਿਸ ਅਧਿਕਾਰੀ ਅਗਰ ਉਹਨਾਂ ਦੇ ਵਿਰੁੱਧ ਅਸੀਂ ਕਿੱਥੇ ਸ਼ਿਕਾਇਤ ਕਰ ਸਕਦੇ ਹਾਂ ਜਾਂ ਅੱਗੇ ਕੀ ਕਾਰਵਾਈ ਕਰ ਸਕਦੇ ਹਾਂ ਵੀ 24 ਘੰਟੇ ਤੋਂ ਵੱਧ ਸਾਨੂੰ ਉਹ ਅਰੈਸਟ ਕਰਕੇ ਰੱਖਦੇ ਨੇ ਥਾਣੇ ਦੇ ਵਿੱਚ, ਉਹਦੇ ਬਾਰੇ ਅਸੀਂ ਇੱਕ ਸੈਪਰੇਟ ਵੀਡੀਓ ਬਣਾਵਾਂਗੇ, ਸਾਰਾ ਜਿਹੜਾ ਪ੍ਰੋਸੀਜਰ ਹੈ ਉਹ ਦੱਸਾਂਗੇ। ਉਸ ਤੋਂ ਬਾਅਦ ਤੁਸੀਂ ਉਸ ਥਾਣੇ ਤੋਂ ਲਿਖਤੀ ਦੇ ਵਿੱਚ ਐਪਲੀਕੇਸ਼ਨ ਲਾ ਕੇ ਕਾਰਨ ਮੰਗੋ ਕਿ ਸਾਡਾ ਜਿਹੜਾ ਵਿਅਕਤੀ ਹੈ, ਟਾਈਮ ਪਾ ਕੇ, ਡੇਟ ਪਾ ਕੇ, ਕਿਸੇ ਜਿਹੜਾ ਪਿੰਡ ਦਾ ਬੰਦਾ ਹੈ ਜਾਂ ਸ਼ਹਿਰ ਦਾ MC ਜਾਂ ਪਿੰਡ ਦਾ ਸਰਪੰਚ ਹੈ, ਉਹਨਾਂ ਦੇ ਸਾਈਨ, ਕਿਸੇ ਜ਼ਿੰਮੇਵਾਰ ਵਿਅਕਤੀ ਦੇ ਸਾਈਨ ਕਰਵਾ ਕੇ ਫੌਰਨ ਐਪਲੀਕੇਸ਼ਨ ਲਾਓ ਤੇ ਉਸ ਤੋਂ ਲਿਖਤੀ ਦੇ ਵਿੱਚ ਕਾਰਨ ਮੰਗੋ। ਉਸ ਤੋਂ ਬਾਅਦ ਤੁਹਾਨੂੰ ਲੱਗਦਾ ਹੈ ਕਿ ਉਹ ਤੁਹਾਡੀ ਸੁਣਵਾਈ ਨਹੀਂ ਕਰਦੇ ਤਾਂ ਉਸ ਜ਼ਿਲ੍ਹੇ ਦੇ SSP ਨੂੰ ਜਾਂ DSP, ਉਸ ਏਰੀਏ ਦੇ DSP ਨੂੰ ਸ਼ਿਕਾਇਤ ਕਰੋ ਤੇ ਤੁਹਾਡਾ ਜਿਹੜਾ ਰਾਈਟ ਹੈ FIR ਜਾਂ DDR ਲੈਣ ਦਾ, ਤੁਹਾਡਾ ਹੱਕ ਹੈ ਕਿ ਕਿਸ ਕਾਨੂੰਨ ਦੇ ਵਿੱਚ ਤੁਹਾਡਾ ਜਿਹੜਾ ਰਿਸ਼ਤੇਦਾਰ ਜਾਂ ਰਿਲੇਟਿਵਸ ਜਾਂ ਭਰਾ ਕੋਈ ਵੀ ਕਿਉਂ ਉਸ ਥਾਣੇ ਵਿੱਚ ਅਰੈਸਟ ਕਰਕੇ ਰੱਖਿਆ ਹੋਇਆ ਹੈ। ਉਸ ਤੋਂ ਬਾਅਦ ਜਿਹੜਾ ਮੇਨ ਹੁਣ ਕਾਨੂੰਨ ਦਾ ਜਿਹੜਾ ਪ੍ਰੋਸੀਜਰ ਹੈ, ਟੈਕਨੀਕਲ ਤੌਰ ਤੇ ਕੀ ਅਪਲਾਈ ਕਰ ਸਕਦੇ ਹਾਂ, ਉਸ ਤੋਂ ਬਾਅਦ ਉਸ ਥਾਣੇ ਦਾ ਜਿਹੜਾ ਸੰਬੰਧਿਤ ਜੁਡੀਸ਼ੀਅਲ ਮੈਜਿਸਟ੍ਰੇਟ ਹੈ, ਉੱਥੇ ਤੁਸੀਂ ਐਪਲੀਕੇਸ਼ਨ ਲਾ ਸਕਦੇ ਹੋ ਕਿ ਤੁਹਾਡਾ ਜਿਹੜਾ ਪਰਸਨ ਹੈ ਜਾਂ ਤੁਹਾਡਾ ਜਿਹੜਾ ਵਿਅਕਤੀ ਹੈ, ਉਹ ਬਿਨਾਂ ਕਿਸੇ ਕਾਰਨ ਤੋਂ ਪੁਲਿਸ ਨੇ ਹਿਰਾਸਤ ਦੇ ਵਿੱਚ ਰੱਖਿਆ ਹੈ। ਉਹ ਮੈਜਿਸਟ੍ਰੇਟ ਪੁਲਿਸ ਨੂੰ ਜਿਹੜਾ ਨੋਟਿਸ ਕਰਕੇ ਉਸ ਤੋਂ ਜ਼ਰੂਰ ਰਿਪਲਾਈ ਲਵੇਗਾ। ਉਸ ਤੋਂ ਬਾਅਦ ਮੇਨ ਜਿਹੜਾ ਸਭ ਤੋਂ ਮੁੱਖ ਕਾਰਨ ਹੈ, ਕਿਉਂ ਕਰਕੇ ਕਈ ਵਾਰ ਜਿਹੜੇ ਮੁਕੱਦਮੇ ਨੇ ਕਾਫੀ ਬੜੇ ਲੈਵਲ ਤੱਕ ਚਲੇ ਜਾਂਦੇ ਨੇ। ਅਗਰ ਤੁਹਾਨੂੰ ਲੱਗਦਾ ਹੈ ਕਿ ਪੁਲਿਸ ਦੇ ਵਿਰੁੱਧ ਤੁਸੀਂ ਜਾਂਦੇ ਹੋ ਕਿ ਤੁਹਾਡਾ ਜਿਹੜਾ ਵਿਅਕਤੀ ਹੈ ਕਿਉਂ ਥਾਣੇ 'ਚ ਬਿਨਾਂ ਕਾਰਨ ਤੋਂ ਰੱਖਿਆ ਹੈ, ਤਾਂ ਪੁਲਿਸ ਉਸ ਨੂੰ ਨਜਾਇਜ਼ ਪਰਚਾ ਪਾ ਕੇ ਉਸ ਦੀ ਜ਼ਿੰਦਗੀ ਤੱਕ ਖਰਾਬ ਕਰ ਸਕਦੀ ਹੈ। ਕਈ ਵਾਰ ਤਾਂ ਜਿਹੜੇ ਆਮ ਤੌਰ ਤੇ ਨਸ਼ਿਆਂ ਦੇ ਪਰਚੇ ਨੇ, ਕਮਰਸ਼ੀਅਲ ਕੁਆਂਟੀਟੀ ਪਾ ਕੇ, ਜਿਹਦੀ ਸਜ਼ਾ 10 ਸਾਲ ਹੈ, ਝੂਠੇ ਪਰਚੇ। ਮੈਂ ਸਾਰੇ ਪੁਲਿਸ ਵਾਲਿਆਂ ਦੀ ਗੱਲ ਨਹੀਂ ਕਰਦਾ, ਜਿਹੜੇ ਪੁਲਿਸ ਵਾਲੇ ਇਦਾਂ ਕਰਦੇ ਨੇ, ਜਿਹੜੇ ਸਾਡੇ ਕਾਨੂੰਨ ਦੇ ਵਿੱਚ ਸਮਾਜ ਦੇ ਉੱਪਰ ਧੱਬਾ ਨੇ। ਸਭ ਤੋਂ ਜਿਹੜਾ ਮੁੱਖ ਹੈ ਵੀ ਤੁਹਾਨੂੰ ਲੱਗਦਾ ਹੈ ਕਿ ਕੰਮ ਜਿਹੜਾ ਬਹੁਤ ਵੱਧ ਜਾਣਾ ਹੈ ਜਾਂ ਸਾਡੇ ਕਿਸੇ ਵਿਅਕਤੀ ਦੇ ਕੋਈ ਬਹੁਤ ਗਲਤ ਪਰਚਾ ਪੈ ਜਾਣਾ ਹੈ, ਤਾਂ ਦੋਸਤੋ, ਤੁਸੀਂ ਹੈਬੀਅਸ ਕਾਰਪਸ ਜਿਹੜੀ ਰਿਟ ਹੈ ਜ਼ਰੂਰ ਫਾਈਲ ਕਰੋ ਤੇ ਮਾਣਯੋਗ ਹਾਈ ਕੋਰਟ ਫੌਰਨ ਇੱਕ ਵਾਰੰਟ ਆਫੀਸਰ ਭੇਜ ਕੇ ਤੁਰੰਤ ਉਸ ਥਾਣੇ ਤੇ ਰੇਡ ਕਰੇਗੀ ਤੇ ਵਿਅਕਤੀ ਹੈ ਨਜਾਇਜ਼ ਉੱਥੇ ਪਾਇਆ ਗਿਆ ਹੈ ਕਿ ਗਲਤ ਅਰੈਸਟ ਕੀਤਾ ਹੈ, ਤਾਂ ਪੁਲਿਸ ਤੇ ਜਿਹੜਾ ਬਹੁਤ ਵੱਡਾ ਐਕਸ਼ਨ ਹੈ ਉਹ ਆ ਜਾਵੇ। ਅਗਰ ਤੁਹਾਨੂੰ ਲੱਗਦਾ ਹੈ ਕਿ ਇਸ ਦੇ ਨਾਲ ਪੁਲਿਸ ਨੇ ਤੁਹਾਡੇ ਵਿਅਕਤੀ ਤੇ ਤਸ਼ੱਦਦ ਕੀਤਾ ਹੈ, ਤਾਂ ਤੁਸੀਂ ਜਿਹੜੀ Punjab State Human Right Commission ਹੈ, ਉੱਥੇ ਵੀ ਸ਼ਿਕਾਇਤ ਜ਼ਰੂਰ ਕਰੋ। ਦੋਸਤੋ, ਅਗਰ ਤੁਹਾਨੂੰ ਲੱਗਦਾ ਹੈ ਕਿ ਜਿਹੜੀ ਅੱਜ ਦੀ ਵੀਡੀਓ ਸੀ ਉਹ ਕਿਸੇ ਹੋਰ ਦੇ ਲਈ ਵੀ ਜਾਣਨਾ ਬਹੁਤ ਜ਼ਰੂਰੀ ਹੈ, ਕਿਉਂ ਕਰਕੇ ਅਗਰ ਕਿਸੇ ਵੀ ਕੋਈ ਅਲੈਜਡ ਵਿਅਕਤੀ ਘਟਨਾ ਦੇ ਨਾਲ ਸੰਬੰਧਿਤ ਰੱਖਦਾ ਹੋਵੇਗਾ, ਉਹਦੇ ਪਰਿਵਾਰ ਤੱਕ ਇਹ ਜਾਣਕਾਰੀ ਚਲੇਗੀ ਤਾਂ ਉਹਦੇ ਲਈ ਇੱਕ ਬਹੁਤ ਸਹਾਈ ਸਿੱਧ ਹੋਵੇਗੀ। ਇਸ ਲਈ ਦੋਸਤੋ, ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਅਗਰ ਤੁਹਾਡਾ ਕੋਈ ਕਮੈਂਟ ਹੈ, ਕੋਈ ਸਵਾਲ ਹੈ, ਉਹ ਵੀ ਜ਼ਰੂਰ ਪੁੱਛਿਓ, ਅਸੀਂ ਜਵਾਬ ਜ਼ਰੂਰ ਦਵਾਂਗੇ ਤੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।